ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰਿਆਂ ਨੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਣੇ ਨਾਲ ਪਹਿਲਵਾਨ ਅਮਰਜੀਤ ਸਿੰਘ ਗਿੱਲ ਜੁੜ ਚੁੱਕੇ ਆ। ਅੱਜ ਗੱਲ ਕਰਾਂਗੇ ਕਿ ਜਿਹੜਾ ਬਹੁਤ ਵੱਡਾ ਐਕਸੀਡੈਂਟ ਹੋਇਆ, ਇੱਕ ਦੋ ਕੁੜੀਆਂ ਆ ਰਹੀਆਂ ਸੀ ਸਕੂਟਰੀ ਤੇ, ਉਹਨਾਂ ਦੇ ਹਾਦਸਾ ਵਾਪਰਦਾ, ਉਹ ਮੌਕੇ ਤੇ ਔਨ we spot death ਹੋ ਜਾਂਦੀ ਹੈ, ਪਰ ਉਹਨਾਂ ਨੂੰ ਪੁਲਿਸ ਆਉਣ ਨੂੰ ਵੀ 20 ਮਿੰਟ ਲੱਗ ਜਾਂਦੀ। ਜਦ ਸੁਰੱਖਿਆ ਫੋਰਸ ਦੀ ਗੱਲ ਕਰੀਏ, ਕੁਲਵੰਤ ਸਿੰਘ ਦੇ ਐਮਐਲਏ ਦੇ ਕੁਝ ਦੂਰੀ ਤੇ ਇੱਕ ਹਾਦਸਾ ਵਾਪਰਦਾ ਜਿਹੜਾ 100 ਮੀਟਰ ਦੇ ਦੂਰੀ ਤੇ। ਤੇ ਆਪਣੇ ਨਾਲ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਗੱਲ ਕਰੀਏ ਕਿ ਜਿਹੜਾ ਇੱਕ ਆਪਾਂ ਗੱਲ ਕਰੀਏ ਕਿ ਐਕਸੀਡੈਂਟ ਹੁੰਦਾ ਕਿ 100 ਮੀਟਰ ਦੇ ਦੂਰੀ ਤੇ ਐਮਐਲਏ ਸਾਹਿਬ ਦੀ ਕੁਲਵੰਤ ਸਿੰਘ ਦੇ ਘਰ ਆ, ਤੇ ਇੱਕ ਫੋਰਸ ਵੀ ਤੁਸੀਂ ਗੱਲ ਕਰੀਏ ਤਾਂ ਉਹਨੂੰ ਚੱਕਣ ਨੂੰ ਵੀ ਬਹੁਤ ਟਾਈਮ ਲਾ ਦਿੰਦੀ ਆ, 2 ਘੰਟੇ ਤੱਕ ਵੇਟਿੰਗ ਕਰਨਾ ਪੈਂਦਾ ਉਹਨੂੰ ਚੱਕਣ ਨੂੰ, ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਬਿਲਕੁਲ ਜੀ ਬਿਲਕੁਲ, ਗੱਲ ਇੱਦਾਂ ਬਾਈ ਜੀ, ਜੋ ਇਹ ਘਟਨਾ ਵਾਪਰੀ ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਹੈ ਨਾ।
ਬਿਲਕੁਲ ਜੀ,
ਜੋ ਇਹਦਾ ਪਰਮਾਤਮਾ ਨੂੰ ਪਤਾ ਵੀ ਕਿਵੇਂ ਕੀ ਹਾਲਾਤ ਬਣੇ ਉੱਥੇ।
ਬਿਲਕੁਲ ਜੀ,
ਪਰ ਚਲੋ ਐਕਸੀਡੈਂਟ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਜੀ, ਐਕਸੀਡੈਂਟ ਹੋ ਵੀ ਗਿਆ। ਇਹ ਐਕਸੀਡੈਂਟ ਲਖਨੌਰ ਤੇ ਲਾਂਡਰਾਂ ਦੇ ਬਿਲਕੁਲ ਵਿਚਕਾਰ ਹੋਇਆ।
ਬਿਲਕੁਲ ਜੀ,
ਤੇ ਜੋ ਇਹ ਐਕਸੀਡੈਂਟ ਦੀ ਘਟਨਾ ਵਾਪਰੀ ਹੈ ਨਾ, ਜਦੋਂ ਐਕਸੀਡੈਂਟ ਹੋਇਆ ਇਹ ਐਕਟਿਵੇ 'ਤੇ ਦੋ ਸਵਾਰ ਲੜਕੀਆਂ ਸੀ, ਜਿਹੜੀ ਅਸੀਂ ਜਾਣਕਾਰੀ ਇਕੱਠੀ ਕੀਤੀ ਹੈ, ਵੀਡੀਓਗ੍ਰਾਫੀ ਵੀ ਬਕਾਇਦਾ ਇਸ 'ਤੇ ਹੋਈ ਹੈ।
ਬਿਲਕੁਲ
ਤੇ ਜਿਹੜੀਆਂ ਦੋ ਲੜਕੀਆਂ ਸੀਗੀਆਂ ਨਾ, ਜਿਹੜੀ ਇੱਕ ਲੜਕੀ ਸੀ ਉਹ ਤਾਂ ਪ੍ਰਾਈਵੇਟ ਬੰਦੇ ਉਦੋਂ ਹੀ ਉਠਾ ਚੱਕ ਕੇ ਆਪਣੀ ਗੱਡੀ 'ਚ ਲੈ ਗਏ ਉਹਨੂੰ, ਤੇ ਜਿਹੜੀ ਦੂਜੀ ਲੜਕੀ ਸੀਗੀ ਨਾ, ਮੈਨੂੰ ਲੱਗਦਾ ਸਟੂਡੈਂਟ ਸੀਗੀਆਂ ਇਹ, ਤੇ ਪਤਾ ਨਹੀਂ ਵਿਚਾਰੀਆਂ ਕਿਵੇਂ ਕੀ ਘਟਨਾ ਕਿਵੇਂ ਹਾਲਾਤ ਬਣੇ, ਹੈ ਨਾ।
ਬਿਲਕੁਲ ਜੀ,
ਉਹ ਤਾਂ ਹੁਣ ਉਹੀ ਜਾਣਦਾ ਆ, ਮਾਲਕ ਜਾਣਦਾ ਸੱਚੇ ਪਾਤਸ਼ਾਹ।
ਬਿਲਕੁਲ
ਪਰ ਜਿਹੜੀ ਘਟਨਾ ਉੱਥੇ ਵਾਪਰੀ ਉਹਨੂੰ ਤਾਂ ਲੈ ਗਏ ਉਹ ਪ੍ਰਾਈਵੇਟ ਬੰਦੇ ਆਪਣੀ ਗੱਡੀ 'ਚ, ਪਰ ਉਹ ਤੋਂ ਬਾਅਦ ਮੈਨੂੰ ਲੱਗਦਾ 20 ਕੁ ਮਿੰਟ ਬਾਅਦ ਪੁਲਿਸ ਪ੍ਰਸ਼ਾਸਨ ਆ ਗਿਆ ਉੱਥੇ।
ਬਿਲਕੁਲ ਜੀ,
ਹਾਲਾਂਕਿ ਇਹ ਦੇਖੋ ਵੀ ਐਡੀ ਘਟਨਾ ਵਾਪਰੀ ਹੋਵੇ ਵੀ ਤੁਸੀਂ 2 ਘੰਟੇ ਉੱਥੇ ਪੁਲਿਸ ਪ੍ਰਸ਼ਾਸਨ ਖੜ੍ਹਿਆ ਰਿਹਾ, ਜਿਹੜੀ ਦੂਜੀ ਲੜਕੀ ਸੀਗੀ ਉਹਨੂੰ ਚੱਕ ਕੇ ਹਸਪੀਟਲ ਤੱਕ ਨਹੀਂ ਉਹ ਆਪਣੀ ਗੱਡੀ ਤੱਕ ਲੈ ਕੇ ਗਏ। ਹਾਲਾਂਕਿ ਪੁਲਿਸ ਦੀਆਂ ਦੋ ਗੱਡੀਆਂ ਸੀ ਉੱਥੇ।
ਬਿਲਕੁਲ
ਸਭ ਤੋਂ ਪਹਿਲਾਂ ਪੁਲਿਸ ਦਾ ਇਹ ਕੰਮ ਸੀਗਾ ਵੀ ਉਹ ਗੱਡੀ 'ਚ ਜਿਹੜੀ ਲੜਕੀ ਦੇ ਸੱਟ ਪੇਟ ਲੱਗੀ ਉਹ ਹਸਪਤਾਲ ਲੈ ਕੇ ਜਾਂਦੇ।
ਬਿਲਕੁਲ
ਤੇ ਹੁਣ ਤਾਂ ਪਤਾ ਲੱਗਿਆ ਵੀ ਉਹ ਵਿਚਾਰੀਆਂ ਮ੍ਰਿਤਕ ਹੋ ਗਈਆਂ।
ਬਿਲਕੁਲ ਜੀ,
ਇੱਕ ਤਾਂ ਉਦੋਂ ਹੀ ਮ੍ਰਿਤਕ ਹੋ ਗਈ ਤੇ ਦੂਜੀ ਦਾ ਹਜੇ ਪਤਾ ਨਹੀਂ ਕੀ ਬਣਿਆ।
ਬਿਲਕੁਲ
ਪਰ ਜਿਹੜੀ ਅਸੀਂ ਇਲਜ਼ਾਮ ਇਹ ਲਾਉਂਦੇ ਹਾਂ ਤੇ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ, ਭਗਵੰਤ ਸਿੰਘ ਮਾਨ ਕੋਲੋਂ ਇਹ ਮੰਗ ਵੀ ਕਰਦੇ ਹਾਂ ਵੀ ਜਿਹੜੇ ਉੱਥੇ ਮੌਕੇ 'ਤੇ ਪੁਲਿਸ ਅਧਿਕਾਰੀ ਆਏ, ਜਿਨ੍ਹਾਂ ਦੀ ਡਿਊਟੀ ਬਣਦੀ ਸੀ ਆਪਣੀ ਗੱਡੀ 'ਚ ਲੈ ਕੇ ਉਸ ਲੜਕੀ ਨੂੰ ਹਸਪਤਾਲ ਜਾਣਾ, ਉਹਨੂੰ ਤੁਰੰਤ ਉਹ 'ਤੇ ਕਾਰਵਾਈ ਕਰਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਵੀ ਡਿਸਮਿਸ ਕਰੋ ਇਹੋ ਜਿਹੇ ਅਧਿਕਾਰੀਆਂ ਨੂੰ, ਜਿਹੜਾ ਕਿ ਸਾਰੇ ਪੰਜਾਬ 'ਚ ਮਿਸਾਲ ਪੈਦਾ ਹੋਵੇ ਤੇ ਆਪਣਾ ਫਰਜ਼ ਸਮਝਦੇ ਹੋਏ ਇਹ ਡਰਦੇ ਕੰਮ ਕਰਨ। ਕਿਉਂਕਿ ਅੱਜ ਇਹ ਹਾਲਾਤ ਬਣ ਗਏ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਆਪਣਾ ਫਰਜ਼ ਨਹੀਂ ਸਮਝ ਰਿਹਾ, ਆਪਣੀ ਡਿਊਟੀ ਨਹੀਂ ਸਮਝ ਰਿਹਾ। ਜੋ ਇਹ ਐਡੀ ਘਟਨਾ ਵਾਪਰੀ ਹੈ, ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ ਤੇ ਉਹਨਾਂ ਲੜਕੀਆਂ ਨੂੰ ਉਸ ਮਾਲਕ ਅੱਗੇ ਅਰਦਾਸ ਵੀ ਕਰਦੇ ਆ ਵੀ ਜਿਹੜੀ ਇੱਕ ਹਸਪੀਟਲ ਲੜਕੀ ਹੈ ਵੀ ਉਹ ਪਰਮਾਤਮਾ ਠੀਕ ਕਰ ਦੇ ਉਹਨਾਂ ਨੂੰ, ਆਪਣੇ ਮਾਪਿਆਂ ਕੋਲ ਜਾਵੇ ਉਹ।
ਨਹੀਂ, ਇੱਕ ਦੇਖੋ ਕਿ ਇਹਨਾਂ ਦੀ ਦੋ ਗੱਡੀਆਂ ਆਪਣੀਆਂ ਹੈਗੀਆਂ ਪੰਜਾਬ ਫੋਰਸ, ਸੁਰੱਖਿਆ ਫੋਰਸ ਦੀ ਗੱਲ ਕਰੀਏ, ਸੁਰੱਖਿਆ ਫੋਰਸ ਦਾ ਕੰਮ ਕੀ ਹੁੰਦਾ ਹੈ?
ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਚੁੱਕੀ ਹੈ ਵੀ ਅਸੀਂ ਨਵੀਆਂ ਗੱਡੀਆਂ ਦੇਤੀਆਂ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਹਦਾਇਤਾਂ ਦੇਤੀਆਂ, ਐਂਬੂਲੈਂਸਾਂ ਦੇਤੀਆਂ, ਪਰ ਤੁਸੀਂ ਉਹ ਵੀਡੀਓ 'ਚ ਦੇਖੋ ਵੀ ਦੋ ਗੱਡੀਆਂ ਪੁਲਿਸ ਪ੍ਰਸ਼ਾਸਨ ਕੋਲ ਨੇ, ਪਰ ਪ੍ਰਾਈਵੇਟ ਗੱਡੀ 'ਚ ਪਾ ਕੇ ਲੈ ਕੇ ਗਏ, ਉਹ ਵੀ 2 ਘੰਟੇ ਬਾਅਦ।
ਬਿਲਕੁਲ ਜੀ,
ਜਿਹੜੀ ਮ੍ਰਿਤਕ ਹੋਈ ਲੜਕੀ ਨੂੰ 2 ਘੰਟੇ ਬਾਅਦ ਪ੍ਰਾਈਵੇਟ ਗੱਡੀ 'ਚ ਪਾ ਕੇ ਲੈ ਕੇ ਗਏ ਆ। ਫਿਰ ਇਹ ਕਿੱਥੇ ਗੱਡੀਆਂ, ਕੀ ਕਰਨੀਆਂ ਗੱਡੀਆਂ? ਇਹਨਾਂ ਨੇ ਜ਼ਿੰਮੇਵਾਰੀ ਨਹੀਂ ਸਮਝਣੀ। ਲੋਕਾਂ ਦਾ ਪੈਸਾ, ਲੋਕਾਂ ਦੇ ਤੁਸੀਂ ਲੋਕਾਂ ਦੀ ਸਹੂਲਤ ਲਈ ਇਹਨਾਂ ਨੂੰ ਨਵੀਆਂ ਗੱਡੀਆਂ ਦੇ ਰਹੇ, ਪਰ ਉਹ ਤੁਸੀਂ ਉਹ ਵੀਡੀਓ 'ਚ ਦੇਖੋ ਵੀ ਉਹ ਪ੍ਰਾਈਵੇਟ ਗੱਡੀਆਂ ਰੋਕ ਕੇ, ਇੱਕ ਪਤਾ ਨਹੀਂ ਉਹ ਜੀਪ ਜੀ ਵਿਚਾਰੀ ਉਹ ਕਿਸੇ ਦੀ ਟੈਂਪੂ ਡਰਾਈਵਰ ਰੋਕ ਕੇ ਉਹਨਾਂ ਨੂੰ ਕਿਵੇਂ, ਮੈਂ ਤਾਂ ਕਹਿੰਦਾ ਵੀ ਬਹੁਤ ਮੰਦਭਾਗੀ ਹੈ, ਬਹੁਤ ਇਹ ਨਿੰਦਣਯੋਗ ਘਟਨਾ।
ਟੈਂਪੂ ਡਰਾਈਵਰ ਹੈ, ਨਹੀਂ, ਉਹਨਾਂ ਇੱਕ ਐਮਐਲਏ ਸਾਹਿਬ ਦੇ ਕੁਛ ਦੂਰੀ ਤੇ ਹੈਗਾ ਇੱਕ ਐਕਸੀਡੈਂਟ ਹੁੰਦਾ ਕਿ ਐਮਐਲਏ ਸਾਹਿਬ ਨੂੰ ਵੀ ਨਹੀਂ ਪਤਾ ਲੱਗਾ ਕਿੱਥੇ ਐਕਸੀਡੈਂਟ ਹੋਇਆ, ਆਪਣੀ ਗੱਡੀ ਭੇਜਦੀ ਹੈ ਪ੍ਰਾਈਵੇਟ।
ਅੰਨੀ ਪੀ ਰਹੀ ਹੈ, ਕੁੱਤੇ ਚੱਟ ਰਹੇ ਹੈ, ਇਹ ਕਹਾਵਤ ਤੁਸੀਂ ਸੁਣੀ ਹੋਣੀ।
ਬਿਲਕੁਲ
ਕੋਈ ਵੀ ਬੰਦਾ ਇੱਥੇ ਜ਼ਿੰਮੇਵਾਰੀ ਨਹੀਂ ਸਮਝ ਰਿਹਾ, ਕੋਈ ਰੂਲ ਰੈਗੂਲੇਸ਼ਨ ਨਹੀਂ, ਕੋਈ ਕਿਸੇ ਤਰ੍ਹਾਂ ਦਾ ਸਿਸਟਮ ਨਹੀਂ, ਕੋਈ ਇੱਥੇ ਜੋ ਵੱਡੇ ਪੱਧਰ 'ਤੇ ਗਰਾਊਂਡਾਂ 'ਤੇ ਕੰਮ ਕਰਨ ਦੀ ਲੋੜ ਹੈ, ਜੁਮਲੇਬਾਜ਼ੀਆਂ ਲੀਡਰਸ਼ਿਪ ਛੱਡ ਰਹੀ ਹੈ, ਗਰਾਊਂਡਾਂ 'ਤੇ ਕੰਮ ਨਹੀਂ ਹੋ ਰਹੇ।
ਬਿਲਕੁਲ
ਸੁਣਨ 'ਚ ਕੁਛ ਹੈ, ਕਹਿਣ 'ਚ ਕੁਛ ਹੈ, ਕਰਨ 'ਚ ਕੁਛ ਹੈ।
ਬਿਲਕੁਲ।
ਇਸ ਕਰਕੇ ਵੱਡੇ ਡਰਾਮੇ ਹੋ ਰਹੇ ਹੈ, ਜਿਸ ਕਰਕੇ ਹੁਣ ਤੁਸੀਂ
ਇਹ ਹੁਣ ਇੱਕ ਇਹ ਦੋਨੇ ਪੱਖ ਦੀ ਆਪਾਂ ਗੱਲ ਕਰੀਏ, ਇੱਕ ਸਾਈਡ ਤੇ ਕੁੜੀਆਂ ਦਾ ਹੁੰਦਾ ਆਪਾਂ ਐਕਸੀਡੈਂਟ ਹੁੰਦਾ ਹੈ, ਐਮਐਲਏ ਸਾਹਿਬ ਦੇ ਕੁਛ ਦੂਰੀ ਤੇ ਹੈਗਾ, ਪਰ ਤੁਸੀਂ ਇਸ ਪ੍ਰਸ਼ਾਸਨ ਨੂੰ, ਇੱਕ ਪ੍ਰਸ਼ਾਸਨ ਕਹਿ ਰਿਹਾ ਹੱਥ ਰੋਕ ਕੇ ਕਿ ਟੈਂਪੂ ਡਰਾਈਵਰ ਨੂੰ ਕਿ ਇਹਨੂੰ ਤੇ ਪੁੰਨ ਦਾ ਕੰਮ ਹੈ, ਤੁਸੀਂ ਛੱਡ ਆਉਂਗੇ ਤੇ ਡੈੱਡ ਬੋਡੀ। ਕੀ ਗੱਲ, ਤੁਹਾਡੇ ਕੋਲ ਗੱਡੀਆਂ ਆਪਣੀਆਂ, ਤੁਸੀਂ ਆਪ ਛੱਡ ਆਉਂਦੇ?
ਮੈਂ ਤਾਂ ਬਾਈ ਜੀ ਪਹਿਲਾਂ ਵੀ ਕਹਿ ਕੇ ਹਟਿਆ ਤੁਹਾਨੂੰ ਵੀ ਇਸ ਗੱਲ 'ਤੇ ਠੋਸ ਫੈਸਲਾ ਲੈਂਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੇ ਤੁਰੰਤ ਉੱਥੇ ਮੁਲਾਜ਼ਮ ਸੀ, ਗੱਡੀਆਂ ਦਿਖ ਰਹੀਆਂ, ਜਿਨ੍ਹਾਂ ਨੇ ਉਹਨਾਂ 'ਤੇ ਉਹਨਾਂ ਦੀ ਬਿਲਕੁਲ ਲੜਕੀਆਂ ਦੀ ਮਦਦ ਨਹੀਂ ਕੀਤੀ, ਨਹੀਂ 2 ਘੰਟੇ ਤੱਕ ਉੱਥੇ ਲੜਕੀ ਸੜਕ 'ਤੇ ਪਈ ਰਹੀ, ਜੋ ਮੰਦਭਾਗੀ ਘਟਨਾ ਹੋਈ ਹੈ, ਤੁਰੰਤ ਇਹਨਾਂ ਮੁਲਾਜ਼ਮਾਂ 'ਤੇ ਕਾਰਵਾਈ ਹੋਵੇ ਤਾਂ ਕਿ ਮਿਸਾਲ ਪੈਦਾ ਹੋਵੇ ਵੀ ਜਿਹੜੇ ਅੱਗੇ ਨੂੰ ਕੋਈ ਇੱਦਾਂ ਦੀ ਘਟਨਾ ਵਾਪਰੇ ਤਾਂ ਤੁਰੰਤ ਜਿਹਦੀ ਵੀ ਉੱਥੇ ਅਧਿਕਾਰੀ ਦੀ ਡਿਊਟੀ ਹੋਵੇ ਉਹ ਆਪਣੇ ਫਰਜ਼ਾਂ ਅਨੁਸਾਰ ਆਪਣੇ ਨਿਭਾਏ।
ਬਿਲਕੁਲ। ਤੇ ਹੁਣੀ ਆਪਾਂ ਗੱਲ ਕਰ ਹਟੇ ਹੈ ਕਿ ਪਹਿਲਵਾਨ ਅਮਰਜੀਤ ਸਿੰਘ ਗਿੱਲ ਨਾਲ, ਜਿਹੜੇ ਯੂਥ ਕਾਂਗਰਸ ਦੇ ਆਗੂ ਸੀ, ਤੇ ਇਹਨਾਂ ਦਾ ਕਹਿਣਾ ਕਿ ਜਿਹੜਾ ਵੀ ਹੈਗਾ ਮੁਲਾਜ਼ਮ ਮੌਕੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਾਂ ਸਸਪੈਂਡ ਕੀਤਾ ਜਾਵੇ। ਪਰ ਹਾਲਾਤ ਇਹ ਬਣ ਗਈ ਕਿ ਸਰਕਾਰ 2 ਘੰਟੇ ਤੱਕ ਕੀ ਕਰਦੀ ਰਹੀ, ਸਾਡੀ ਪੁਲਿਸ ਜਾਂ ਸਾਡੇ ਐਂਬੂਲੈਂਸ ਵੀ ਨਹੀਂ ਕਾਲ ਚੱਕ ਰਿਹਾ। ਮੈਂ ਖੁਦ ਕਾਲ ਲਾਇਆ ਸੀ ਐਂਬੂਲੈਂਸ ਨੂੰ, ਕਾਲ ਉੱਥੇ ਬੰਦ ਆ ਰਿਹਾ ਸੀ। ਹੁਣ ਇਸ ਸਰਕਾਰ ਦੀ ਨਲਾਇਕੀ ਸਮਝਾ ਕਿ ਮੈਨੂੰ ਸਿਸਟਮ ਦੀ ਨਲਾਇਕੀ ਸਮਝਾ, ਕੀ ਲੱਗ ਰਿਹਾ ਇਹਨੂੰ? ਫਿਰ ਨਵੀਂ ਵੀਡੀਓ ਦਾ ਕੁਛ ਨਾਲ ਮਿਲਾਂਗੇ।